ਸਭ ਦਾ ਸਵਾਗਤ ਹੈ। ਮੈਂ ਹਾਂ ਪਵਿੱਤ ਕੌਰ। ਅੱਜ ਅਸੀਂ Zee Punjab Haryana Himachal ਦੇ ਮੰਚ ਤੋਂ ਇੱਕ ਅਪੀਲ ਲੈ ਕੇ ਤੁਹਾਡੇ ਸਭ ਦੇ ਸਾਹਮਣੇ ਹਾਜ਼ਰ ਹੋਏ ਹਾਂ। ਅਕਸਰ ਅਸੀਂ ਕਈ ਇਹੋ ਜਿਹੀਆਂ ਬਿਮਾਰੀਆਂ ਦੇਖੀਆਂ ਨੇ ਜਿਨ੍ਹਾਂ ਦਾ ਇਲਾਜ ਬਹੁਤ ਸਸਤਾ ਹੁੰਦਾ ਹੈ। ਕਈ ਇਹੋ ਜਿਹੀਆਂ ਬਿਮਾਰੀਆਂ ਦੇਖੀਆਂ ਨੇ ਜਿਨ੍ਹਾਂ ਦਾ ਪਤਾ ਵੀ ਬਹੁਤ ਛੇਤੀ ਚੱਲ ਜਾਂਦਾ ਨੇ। ਕਈ ਇਹੋ ਜਿਹੀਆਂ ਬਿਮਾਰੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਸਾਨੂੰ ਪਤਾ ਵੀ ਹੁੰਦਾ ਹੈ, ਇਲਾਜ ਦਾ ਵੀ ਪਤਾ ਹੁੰਦਾ ਹੈ ਐਂਡ ਅਸੀਂ ਟਾਈਮ ਟੂ ਟਾਈਮ ਉਹਨਾਂ ਦਾ ਇਲਾਜ ਵੀ ਕਰਾਉਂਦੇ ਹਾਂ। ਬਟ ਕਈ ਇਹੋ ਜਿਹੀਆਂ ਬਿਮਾਰੀਆਂ ਹੁੰਦੀਆਂ ਨੇ ਜੋ ਕਿ ਬਹੁਤ ਹੀ ਘੱਟ ਲੋਕਾਂ ਦੇ ਵਿੱਚ ਪਾਈ ਜਾਂਦੀਆਂ ਨੇ ਐਂਡ ਉਹ ਬਿਮਾਰੀਆਂ ਜਿਹੜੀਆਂ ਹੁੰਦੀਆਂ ਨੇ, ਸਾਨੂੰ ਬਾਅਦ ਚੋਂ ਪਤਾ ਲੱਗਦਾ ਹੈ ਕਿ ਇਸ ਬਿਮਾਰੀ ਦਾ ਇਲਾਜ ਮੁਮਕਿਨ ਤੇ ਹੈ, ਪਰ ਇਹ ਇਲਾਜ ਜਿਹੜਾ ਹੈ ਸਾਡੇ ਖਾਤੇ ਤੋਂ, ਸਾਡੇ ਪੱਖੋਂ ਜਿਹੜਾ ਬਹੁਤ ਦੂਰ ਹੈ। ਇਸ ਸਮੇਂ ਅਸੀਂ ਮੌਜੂਦ ਹਾਂ Zee Punjab Haryana Himachal ਦੇ ਸਟੂਡੀਓ ਦੇ ਵਿੱਚ। ਸਾਡੇ ਨਾਲ ਇੱਕ ਇਹੋ ਜਿਹਾ ਪਰਿਵਾਰ ਮੌਜੂਦ ਹੈ ਜਿਨ੍ਹਾਂ ਦੀ ਬੱਚੀ ਸਿਰਫ ਸਾਢੇ ਪੰਜ ਸਾਲ ਦੀ ਹੈ। ਬਹੁਤ ਛੋਟੀ ਬੱਚੀ ਹੈ, ਬਹੁਤ ਹੀ ਮਾਸੂਮ ਜਿਹੀ ਬੱਚੀ ਹੈ ਐਂਡ ਇੱਕ ਇਹੋ ਜਿਹੀ ਬਿਮਾਰੀ ਨਾਲ ਇਸ ਸਮੇਂ ਜੂਝ ਰਹੀ ਹੈ ਜਿਹਦਾ ਇਲਾਜ ਪਰਿਵਾਰ ਕਰਵਾਉਣਾ ਤਾਂ ਚਾਹੁੰਦਾ ਹੈ, ਪਰ ਪਰਿਵਾਰ ਬਹੁਤ ਮਜਬੂਰ ਹੈ, ਕਿਉਂਕਿ ਇਸ ਬਿਮਾਰੀ ਦੀ ਜੇਕਰ ਅਸੀਂ ਅਗਰ ਗੱਲ ਕਰੀਏ ਤਾਂ ਇਹ ਬਿਮਾਰੀ ਜਿਹੜੀ ਹੈ, ਇਸ ਬਿਮਾਰੀ ਦਾ ਇਲਾਜ ਹੀ ਕਰੋੜਾਂ ਰੁਪਏ ਦੇ ਵਿੱਚ ਹੁੰਦਾ ਹੈ। ਇਸ ਸਮੇਂ ਸਾਡੇ ਨਾਲ ਗੁਰਜੀਤ ਕੌਰ ਤੇ ਉਹਨਾਂ ਦੇ ਹਸਬੰਡ ਇਸ ਸਮੇਂ ਮੌਜੂਦ ਨੇ। ਛੋਟੀ ਬੱਚੀ ਦੇ ਅਗਰ ਅਸੀਂ ਨਾਂ ਦੀ ਗੱਲ ਕਰੀਏ, ਛੋਟੀ ਬੱਚੀ ਦਾ ਨਾਂ ਇਬਾਦਤ ਕੌਰ ਹੈ। ਤੁਹਾਡੇ ਦੋਨਾਂ ਦਾ ਹੀ ਜ਼ੀ ਮੀਡੀਆ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ।
Thank you ma'am.
Gurjeet ਜੀ, ਤੁਹਾਡੇ ਤੋਂ ਸਭ ਤੋਂ ਪਹਿਲਾਂ ਸਵਾਲ ਮੈਂ ਪੁੱਛਣਾ ਚਾਹੂੰਗੀ, ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡੀ ਕੁੜੀ ਨੂੰ ਐਸਐਮਏ ਡਿਸਆਰਡਰ ਹੈ ਤੇ ਟਾਈਪ ਵਨ ਦੇ ਵਿੱਚ ਤੁਹਾਡੀ ਕੁੜੀ ਜਿਹੜੀ ਉਹ ਜੂਝ ਰਹੀ ਹੈ?
ਹਾਂਜੀ, ਜਦੋਂ ਇਹ ਢਾਈ ਤਿੰਨ ਮਹੀਨਿਆਂ ਦੀ ਸੀ, ਸਾਨੂੰ ਉਦੋਂ ਆਈਡੀਆ ਜਿਹਾ ਆਉਣ ਲੱਗ ਗਿਆ ਸੀ ਵੀ ਇਹਦੇ ਨਾ ਬਾਡੀ ਦੀ ਮੂਵਮੈਂਟ ਘੱਟ ਆ, ਨਾ ਹੀ ਕੋਈ ਜਿੱਥੇ ਅਸੀਂ ਇਹਨੂੰ ਲੰਮੇ ਪਾ ਦਿੰਦੇ ਸੀ ਸਿੱਧੇ ਲੰਮੇ ਪਈ ਰਹਿੰਦੀ ਸੀ, ਆਪਦੇ ਕੋਈ ਪਾਸਾ ਵੀ ਨਹੀਂ ਸੀ ਲੈਂਦੀ। ਨੈਕ ਹੋਲਡਿੰਗ ਦੀ ਵੀ ਇਹਨੂੰ ਥੋੜ੍ਹਾ ਜਿਹਾ ਸੀ ਵੀ ਜਦੋਂ ਇਹਨੂੰ ਚੁੱਕਣਾ ਨਹੀਂ, ਆਪਣੀ ਗਰਦਨ ਜਾਂ ਤਾਂ ਅੱਗੇ ਸੁੱਟ ਦੇਣੀ ਜਾਂ ਪਿੱਛੇ ਸੁੱਟ ਦੇਣੀ ਸੀ।
ਹੂੰ
ਇਸ ਤੋਂ ਸਾਨੂੰ ਲੱਗਾ ਵੀ ਇਹਨੂੰ ਕੋਈ ਕੁਛ ਹੈ ਵੀ ਇਹਨੂੰ। ਫਿਰ ਅਸੀਂ ਡਾਕਟਰ ਨਾਲ ਕੰਸਲਟ ਕੀਤਾ ਲੋਕਲੀ, ਉਹਨਾਂ ਨੇ ਕਿਹਾ ਵੀ ਕੋਈ ਅਜੇ ਬੱਚਾ ਛੋਟਾ ਵੀ ਚਾਰ ਮੰਥ ਤੱਕ ਤੁਸੀਂ ਵੇਟ ਕਰੋ, ਕਿ ਕਈ ਬੱਚੇ ਥੋੜ੍ਹੀ ਲੇਟ ਖਿਲਾਰਦੇ ਨੇ ਤੇ ਤੁਸੀਂ ਚਾਰ ਮੰਥ ਤੱਕ ਵੇਟ ਕਰੋ। ਪਰ ਫਿਰ ਸਾਨੂੰ ਲੱਗਾ ਵੀ ਨਹੀਂ, ਵੀ ਇਹਨੂੰ ਬਾਕੀ ਬੱਚਿਆਂ ਦੇ ਮੁਕਾਬਲੇ ਇਹਦਾ ਕੁਝ ਫਰਕ ਲੱਗਦਾ ਸਾਨੂੰ, ਤੇ ਅਸੀਂ ਫਿਰ ਲੁਧਿਆਣੇ ਦਿਖਾਇਆ ਤੇ ਉਹਨਾਂ ਡਾਕਟਰ ਸਾਹਿਬਾਂ ਨੇ ਜਦੋਂ ਇਹਨੂੰ ਦੇਖਿਆ, ਇਹਨੂੰ ਸਾਰਾ ਦੇਖ ਕੇ ਤਾਂ ਉਹਨਾਂ ਨੇ ਕਿਹਾ ਵੀ ਇੱਕ ਆਪਾਂ ਜੈਨੇਟਿਕ ਟੈਸਟ ਕਰਵਾਉਣਾ, ਤੇ ਜੇ ਤਾਂ ਉਹਦੇ 'ਚ ਠੀਕ ਆ ਗਿਆ ਫਿਰ ਆਪਾਂ ਫਰਦਰ ਐਮ ਆਰ ਆਈ ਕਰਾਂਗੇ।
ਹੂੰ ਹੂੰ ਹੂੰ
ਪਰ ਜਦੋਂ ਅਸੀਂ ਉਹ ਐਸ ਐਮ ਐਨ ਜੀਨ ਦਾ ਟੈਸਟ ਕਰਵਾਇਆ ਤੇ ਉਹਦੇ ਵਿੱਚ ਇਹਨੂੰ ਐਸ ਐਮ ਏ ਟਾਈਪ ਵਨ ਦੀ ਜਿਹੜੀ ਰੇਅਰ ਡਿਜ਼ੀਜ਼ ਆ ਉਹ ਡਿਟੈਕਟ ਹੋ ਗਈ।
ਜੀ, ਜੇਕਰ ਗੱਲ ਕਰੀਏ ਐਸਐਮਏ ਡਿਜ਼ੀਜ਼ ਦੀ, ਇਹਨੂੰ ਸਪਾਈਨਲ ਮਸਲ ਐਟਰੋਫੀ ਕਿਹਾ ਜਾਂਦਾ ਹੈ ਤੇ ਇਸ ਸਮੇਂ ਬੱਚੀ ਜਿਹੜੀ ਹੈ ਇਹਦੇ ਟਾਈਪ ਵਨ ਨਾਲ ਜੂਝ ਰਹੀ ਹੈ ਤੇ ਇਹਦੇ ਵਿੱਚ ਇੱਕ ਟੀਕਾ ਲੱਗਦਾ ਹੈ ਜਿਹਦੀ ਕੀਮਤ ਪਹਿਲਾਂ ਸਤਾਰਾਂ ਕਰੋੜ ਸੀਗੀ, ਪਰ ਗਵਰਨਮੈਂਟ ਦੇ ਇੰਟਰਫੇਰੈਂਸ ਤੋਂ ਬਾਅਦ ਜਿਹੜੀ ਹੈ, ਥੋੜੀ ਜਿਹੀ ਢੀਲ ਦੇਣ ਤੋਂ ਬਾਅਦ ਜਿਹੜੀ ਹੈ ਇਸ ਇੰਜੈਕਸ਼ਨ ਦੀ ਜਿਹੜੀ ਕੀਮਤ ਹੈ ਉਹ ਚੌਦਾਂ ਪੁਆਇੰਟ ਪੰਜ ਕਰੋੜ ਜਿਹੜੀ ਹੈ ਇਸ ਸਮੇਂ ਹਜੇ ਵੀ ਹੈ। ਇਸ ਇੰਜੈਕਸ਼ਨ ਨੂੰ ਜ਼ੋਲਜੈਂਸਮਾ ਇੰਜੈਕਸ਼ਨ ਕਿਹਾ ਜਾਂਦਾ ਹੈ। ਸਰ, ਜੇਕਰ ਗੱਲ ਕਰੀਏ ਇਸ ਇੰਜੈਕਸ਼ਨ ਦੇ ਬਾਰੇ, ਜਦੋਂ ਤੁਹਾਨੂੰ ਪਤਾ ਲੱਗਿਆ, ਮੈਂ ਜ਼ਰੂਰ, ਕਿਉਂਕਿ ਅਸੀਂ ਇੰਨੇ ਜ਼ਿਆਦਾ ਇੰਨੀ ਨੌਲੇਜ ਨਹੀਂ ਹੈ ਕਿਉਂਕਿ ਬਹੁਤ ਰੇਅਰ ਡਿਸਆਰਡਰ ਹੈ, ਜਦੋਂ ਤੁਹਾਨੂੰ ਪਤਾ ਲੱਗਿਆ ਸੀ ਕਿ ਇਸ ਤਰੀਕੇ ਦੀ ਜੋ ਡਿਜ਼ੀਜ਼ ਹੈ, ਇਸ ਤਰੀਕੇ ਦੀ ਜੋ ਬਿਮਾਰੀ ਹੈ ਉਹ ਬੱਚੀ ਨੂੰ ਹੋਈ ਹੈ, ਕਿਸ ਤਰੀਕੇ ਦਾ ਮਾਹੌਲ ਸੀ ਉਸ ਸਮੇਂ ਘਰ ਦੇ ਵਿੱਚ?
ਸਰ, ਸ਼ੌਕਿੰਗ ਸੀਗਾ ਜੀ ਵੀ ਇੱਕ ਤਾਂ ਜਦੋਂ ਬੱਚੇ ਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਦੀ ਰੇਅਰ ਬਿਮਾਰੀ ਹੈ ਜੀ, ਇੱਕ ਉੱਤੋਂ ਦੂਜਾ ਇਹ ਹੈ ਜੀ ਵੀ ਜਦੋਂ ਡਾਕਟਰ ਸਾਹਿਬ ਨੇ ਦੱਸਿਆ ਵੀ ਇਹਦਾ ਤਾਂ ਇਲਾਜ ਵੀ ਇੰਨਾ ਮਹਿੰਗਾ ਹੈ, ਤੇ ਫਿਰ ਡਾਕਟਰ ਸਾਹਿਬ ਨਾਲ ਸਾਨੂੰ ਇਹ ਵੀ ਕਹਿ ਤਾ ਵੀ ਹਾਂਜੀ ਵੀ ਪਹਿਲੋਂ ਤਾਂ ਪੰਜ ਸਾਲ ਤੋਂ ਪਹਿਲਾਂ ਤਾਂ ਇਸ ਦਾ ਇਲਾਜ ਹੀ ਹੈ ਨਹੀਂ ਸੀਗਾ, ਪਰ ਹੁਣ ਇਹ ਪੰਜ ਸਾਲ ਹੋ ਗਿਆ ਵੀ ਇਹਦੇ 'ਚ ਇੱਕ ਇੰਜੈਕਸ਼ਨ ਆਉਂਦਾ ਜੀ ਜਿਹਦੀ ਕੀਮਤ ਸਾਢੇ ਚੌਦਾਂ ਕਰੋੜ ਰੁਪਈਆ, ਵੀ ਉਹ ਇੰਜੈਕਸ਼ਨ ਲੱਗ ਕੇ ਬੱਚੀ ਤੁਹਾਡੀ ਠੀਕ ਹੋ ਜੂਗੀ।
ਹੂੰ ਹੂੰ ਹੂੰ
ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਸਰ, ਇੰਨੇ ਜੋਗੇ ਤਾਂ ਅਸੀਂ ਹੈ ਹੀ ਨਹੀਂ ਕਿ ਵੀ ਜਿਹੜੇ ਅਸੀਂ ਸਾਢੇ ਚੌਦਾਂ ਕਰੋੜ ਰੁਪਈਆ ਲਗਾ ਕੇ ਬੱਚੀ ਨੂੰ ਬਚਾ ਲਈਏ।
ਹੂੰ
ਉਹ ਡਾਕਟਰ ਸਾਹਿਬ ਆਂਦੇ ਵੀ ਫਿਰ ਤੁਸੀਂ ਇਸ ਤਰ੍ਹਾਂ ਕਰੋ ਵੀ ਤੁਸੀਂ ਏਮਸ ਦੇ ਚਲੇ ਜਾਓ ਦਿੱਲੀ, ਵੀ ਤੁਸੀਂ ਉੱਥੇ ਜਾ ਕੇ ਫਰਦਰ ਵੀ ਡਾਕਟਰ ਸ਼ੁਫਾਲੀ ਗੁਲਾਟੀ ਹੈ, ਉਹਨਾਂ ਨਾਲ ਕੰਸਲਟ ਕਰੋ।
ਹੂੰ ਹੂੰ
ਫਿਰ ਜਦੋਂ ਉਹਨਾਂ ਨਾਲ ਕੰਸਲਟ ਕੀਤਾ, ਉਹਨਾਂ ਨੇ ਸਾਰਾ ਕੁਝ ਦੱਸਿਆ ਵੀ ਹਾਂ ਠੀਕ ਹੈ ਜੀ, ਇਸ ਤਰ੍ਹਾਂ ਟਰੀਟਮੈਂਟ ਹੈ, ਆ ਇੰਜੈਕਸ਼ਨ ਹੈ ਜੀ। ਤੇ ਉਹਨਾਂ ਨੇ ਆਪਦੇ ਵੱਲੋਂ ਕਰਕੇ ਜੀ ਤੇ ਸਾਨੂੰ ਉਹਨਾਂ ਨੇ ਕਹਿ ਦਿੱਤਾ ਜੀ ਹਾਂਜੀ ਕਨਫਰਮ ਹੈ ਜੀ, ਇਹ ਬੱਚੇ ਨੂੰ S M A type one the problem ਹੈ ਤੇ ਉਹੀ ਇੰਜੈਕਸ਼ਨ ਹੀ ਲੱਗਣਾ ਜੀ ਇਹਨੂੰ, ਇੰਜੈਕਸ਼ਨ ਤੋਂ ਇਲਾਵਾ ਹੋਰ ਕੋਈ ਇਹਦੀ ਮੈਡੀਸਨ, ਕੋਈ ਹੋਰ ਕੁਝ ਮੈਡੀਸਨ ਦੇ ਹੀ ਨਹੀਂ ਸਕਦੇ ਸੀ ਵੀ ਜਿਹਦੇ ਨਾਲ ਤੁਹਾਡਾ ਬੱਚਾ ਠੀਕ ਹੋ ਸਕੇ।
ਹੂੰ ਹੂੰ
ਫਿਰ ਅਸੀਂ ਉਹਨਾਂ ਨੂੰ ਦੱਸਿਆ ਵੀ ਅਸੀਂ ਇਸ ਤਰ੍ਹਾਂ ਕਰਕੇ ਵੀ ਫਾਰਮਿੰਗ ਕਰਦੇ ਹਾਂ ਵੀ ਸਾਡੇ ਕੋਲ ਇੰਨਾ ਅਫੋਰਡ ਨਹੀਂ ਕਰ ਸਕਦੇ। ਫਿਰ ਉਹਨਾਂ ਨੇ ਸਾਨੂੰ ਵੀ ਜਿਹੜੇ ਬੱਚਿਆਂ ਨੂੰ ਪਹਿਲੇ ਉੱਥੋਂ ਦਿੱਲੀ ਤੋਂ ਕੋਈ ਪੰਦਰਾਂ ਵੀਹ ਬੱਚਿਆਂ ਨੂੰ ਇੰਜੈਕਸ਼ਨ ਲੱਗ ਚੁੱਕੇ ਸੀ ਕਰਾਊਡ ਫੰਡਿੰਗ ਥਰੂ, ਫਿਰ ਉਹਨਾਂ ਦਾ ਸਾਨੂੰ ਉਹਨਾਂ ਨੇ ਵੀ ਕੰਟੈਕਟ ਨੰਬਰ ਦਿੱਤੇ ਵੀ ਤੁਸੀਂ ਉਹਨਾਂ ਨੂੰ ਜਾ ਕੇ ਮਿਲੋ, ਉਹਨਾਂ ਨਾਲ ਗੱਲਬਾਤ ਕਰਕੇ ਦੇਖੋ ਵੀ ਬੱਚੇ ਕਿਵੇਂ ਠੀਕ ਨੇ, ਕਿਸ ਤਰ੍ਹਾਂ।
ਹੂੰ
ਫਿਰ ਜੇ ਅਸੀਂ ਉਹਨਾਂ ਨਾਲ ਜਾ ਕੇ ਗੱਲਬਾਤ ਕੀਤੀ, ਫਿਰ ਉਹਨਾਂ ਨੇ ਸਾਨੂੰ ਦੱਸਿਆ ਵੀ ਹਾਂ ਇਸ ਤਰ੍ਹਾਂ ਕਰਕੇ ਵੀ ਕਰਾਊਡ ਫੰਡਿੰਗ ਦੇ ਥਰੂ ਅਸੀਂ ਵੀ ਇੰਜੈਕਸ਼ਨ ਵੀ ਅਸੀਂ ਆਪਦੇ ਬੱਚੇ ਨੂੰ ਇੰਜੈਕਸ਼ਨ ਲਗਵਾਇਆ, ਤੁਸੀਂ ਵੀ ਉਵੇਂ ਕਰ ਸਕਦੇ ਜੀ।
ਹੂੰ
ਫਿਰ ਅਸੀਂ ਸਰ ਵੀ ਮੀਡੀਆ, ਮੈਡਮ ਮੀਡੀਆ ਦੇ ਥਰੂ ਆਏ ਹਾਂ ਵੀ ਮੀਡੀਆ ਦੇ ਥਰੂ ਅਸੀਂ ਲੋਕਾਂ ਤੱਕ ਅਪੀਲ ਆਪਦੀ ਕਰ ਸਕੀਏ ਵੀ ਜੋ ਅਸੀਂ ਆਪਦੀ ਬੱਚੀ ਨੂੰ ਬਚਾ ਸਕੀਏ।
ਜੀ ਗੁਰਜੀਤ ਜੀ, ਮੈਂ ਤੁਹਾਡੇ ਤੋਂ ਜ਼ਰੂਰ ਜਾਨਣਾ ਚਾਹੂੰਗੀ ਇਹ ਚੀਜ਼, ਕਿਉਂਕਿ ਅਕਸਰ ਕੀ ਹੁੰਦਾ ਜਦੋਂ ਬੱਚਾ, ਕਿਉਂਕਿ ਹਜੇ ਸਾਢੇ ਪੰਜ ਮਹੀਨੇ ਦੀ ਹੈ ਇਬਾਦਤ, ਤੇ ਅਕਸਰ ਇਹ ਦੇਖਿਆ ਜਾਂਦਾ ਹੈ ਕਿ ਕਈ ਬੱਚਿਆਂ ਦੇ ਵਿੱਚ ਹੁੰਦਾ ਹੈ ਕਿ ਉਹ ਲੇਟ ਗਰੋਥ ਸ਼ੁਰੂ ਕਰਦੇ ਨੇ, ਲੇਟ ਬਾਡੀ ਦਾ ਮੂਵਮੈਂਟ ਸ਼ੁਰੂ ਹੁੰਦਾ ਹੈ, ਕਦੇ ਨੈਕ ਹੋਲਡਿੰਗ ਦੀ ਵੀ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਨੈਕ ਹੋਲਡ ਨਹੀਂ ਕਰ ਪਾਉਂਦੀ ਸੀ, ਐਂਡ ਆਈਜ਼ ਦੇ ਨਾਲ ਜ਼ਿਆਦਾ ਮੂਵਮੈਂਟ ਕਰਨਾ, ਬ੍ਰਾਈਟ ਆਈਜ਼ ਐਂਡ ਸਕਿਨ the bright ਹੋਣਾ, ਇਹ ਕੁਝ ਸਿੰਪਟਮਸ ਜਿਹੜੇ ਤੁਹਾਨੂੰ ਲੱਗੇ।
ਹਾਂਜੀ ਹਾਂਜੀ ਹਾਂਜੀ
ਕੀ ਅਲਾਰਮਿੰਗ ਸਿਚੁਏਸ਼ਨ ਸੀਗੀ ਸਟਾਰਟਿੰਗ ਦੇ ਵਿੱਚ, ਕਿਹੋ ਜਿਹੇ ਇਹ ਜੋ ਸਿੰਪਟਮ ਸੀਗੇ ਕਿ ਤੁਹਾਨੂੰ ਲੱਗਿਆ ਕਿ ਹੁਣ ਟੈਸਟ ਕਰਾ ਲੈਣਾ ਚਾਹੀਦਾ, ਕਿਉਂਕਿ ਅਕਸਰ ਅਸੀਂ ਅਵੋਇਡ ਕਰ ਦਿੰਦੇ ਹੁੰਦੇ ਆ ਇਹ ਸੋਚ ਕੇ ਕਿ ਬੱਚਾ ਹਜੇ ਬਹੁਤ ਛੋਟਾ ਹੈ, ਹਜੇ ਲੋੜ ਨਹੀਂ ਹੈ?
ਹਾਂਜੀ ਹਾਂਜੀ, ਜਦੋਂ ਨਾ ਅਸੀਂ ਇਹਨੂੰ ਦੇਖਣਾ ਜਾਂ ਆਵਾਜ਼ ਮਾਰਨੀ ਕਿ ਇਬਾਦਤ ਇੱਧਰ ਦੇਖ, ਇਹਨੇ ਆਪਣੀ ਸਿਰਫ ਆਈਜ਼ ਮੂਵ ਕਰਦੀ ਸੀ, ਇਹ ਨੈਕ ਨਹੀਂ ਸੀ ਮੂਵ ਕਰਦੀ। ਚਲ ਹੋਲਡਿੰਗ ਤਾਂ ਬਾਅਦ ਤੋਂ ਗੱਲ ਆਉਂਦੀ ਕਿ ਬੱਚਾ ਹੋਲਡ ਨਹੀਂ ਕਰ, ਇਹਨੇ ਨੈਕ ਵੀ ਨਹੀਂ ਸੀ ਮੂਵ ਕਰਦੀ। ਬਾਕੀ ਇਹ ਆਪਣੀ ਜਿਹੜੀ ਟੰਗ, ਜ਼ੁਬਾਨ ਆ, ਉਹ ਲਗਾਤਾਰ ਹਿਲਾਈ ਜਾਂਦੀ ਸੀ।
ਹੂੰ
ਵੀ ਇਸ ਚੀਜ਼ ਤੋਂ ਵੀ ਹੁੰਦਾ ਸੀ ਵੀ ਇਹ ਜ਼ੁਬਾਨ ਕਿਉਂ ਨਹੀਂ ਆਪਣੀ ਬਾਹਰ ਕੱਢਦੀ, ਹਿਲਾਈ ਜਾਂਦੀ, ਵੀ ਇਹ ਵੀ ਇੱਕ ਸਿੰਪਟਮ ਸੀ ਇਸ ਚੀਜ਼ ਦਾ। ਫਿਰ ਉਸ ਤੋਂ ਮੈਨੂੰ ਡਾਊਟ ਸੀ ਵੀ ਇਹ ਆਪਣੀ ਲੈਗਸ ਵੀ ਜਿਵੇਂ ਬਿਲਕੁਲ ਨਹੀਂ ਹਿਲਾਉਂਦੀ, ਜਿੱਥੇ ਇਹਨੂੰ ਅਸੀਂ ਪਾ ਦੇਣਾ ਉੱਥੇ ਇਹਨੇ ਇਸ ਪੈ ਰਹਿਣਾ, ਵੀ ਬਿਲਕੁਲ ਵੀ ਪਾਸਾ ਵੀ ਨਹੀਂ ਸੀ ਲੈਂਦੀ।
ਹੂੰ ਹੂੰ
ਫਿਰ ਉਸ ਤੋਂ ਸਾਨੂੰ ਆਈਡੀਆ ਹੋਇਆ ਸੀ ਵੀ ਇਹਨੂੰ ਕੋਈ ਪ੍ਰੋਬਲਮ ਆ। ਵਿੱਚੋਂ ਵੀ ਮਨ ਚ ਹੁੰਦਾ ਸ਼ਾਇਦ ਹੋ ਸਕਦਾ ਵੀਕਨੈਸ ਨਾ ਹੋਵੇ ਇਹਨੂੰ, ਪਰ ਸਾਡੇ ਮਨ 'ਚ ਮੇਰੇ ਕਿਤੇ ਨਾ ਕਿਤੇ ਡਾਊਟ ਸੀ, ਕਿਉਂਕਿ ਸਾਡੇ ਘਰ ਇੱਕ ਬੱਚਾ ਹੋਰ ਆ ਛੋਟਾ, ਉਹ ਤੇ ਵੀਹ ਡੇਜ਼ ਛੋਟਾ, ਤੇ ਉਹਦੇ ਫਿਰ ਬੱਚੇ ਤੋਂ ਵੇਖ ਕੇ ਆਈਡੀਆ ਹੋ ਜਾਂਦਾ ਵੀ ਸਾਡਾ ਬੱਚਾ ਉਹਦੇ ਮੁਕਾਬਲੇ ਘੱਟ ਕਰ ਰਿਹਾ ਹੈ।
ਬਿਲਕੁਲ। ਹੂੰ ਹੂੰ
ਤੇ ਉਸ ਤੋਂ ਥੋੜਾ ਜਿਹਾ ਮੇਰੇ ਮਨ 'ਚ ਹੋਇਆ ਵੀ ਇਹਨੂੰ ਕੁਛ ਨਾ ਕੁਛ ਤਾਂ ਹੈ, ਵੀ ਆਪਾਂ ਇੱਕ ਵਾਰੀ ਡਾਕਟਰ ਨੂੰ ਜ਼ਰੂਰ ਦਿਖਾਈਏ।
ਹੂੰ ਤੇ ਜਦੋਂ ਡਾਕਟਰਸ, ਜਿਵੇਂ ਅਸੀਂ ਪਹਿਲਾਂ ਵੀ ਗੱਲ ਕਰ ਰਹੇ ਸੀ ਆਫ ਕੈਮਰਾ, ਕਿ ਜਦੋਂ ਡਾਕਟਰਸ ਨੇ ਐਸਐਮਏ ਟੈਸਟ ਕਿਹਾ, ਤੁਸੀਂ ਘਰ ਜਾ ਕੇ ਪੂਰੀ ਤਫਤੀਸ਼ ਨਾਲ ਪੂਰੀ ਛਾਨਬੀਨ ਕੀਤੀ ਕਿ ਕੀ ਕੀ ਚੀਜ਼ਾਂ ਨੇ, ਕੀ ਕੀ ਸਿੰਪਟਮਸ ਨੇ ਤੁਹਾਨੂੰ ਇਬਾਦਤ ਦੇ ਵਿੱਚ ਮਿਲੇ, ਕੁਝ ਉਹਦੇ ਬਾਰੇ ਦੱਸਣਾ ਚਾਹੋ ਪਲੀਜ਼।
ਹਾਂਜੀ, ਜਦੋਂ ਡਾਕਟਰ ਸਾਹਿਬਾਂ ਨੇ ਟੈਸਟ ਲਿਖਿਆ ਸੀ ਐਸ ਐਮ ਐਨ ਜੀਨ ਦਾ, ਤੇ ਮੇਰੀ ਆਦਤ ਹੈ ਕਿ ਮੈਂ ਹਮੇਸ਼ਾ ਗੂਗਲ ਤੋਂ ਸਰਚ ਮਾਰਦੀ ਵੀ ਇਹ ਟੈਸਟ ਕਾਹਦੇ ਲਈ ਕਰਵਾਇਆ, ਕਿਉਂਕਿ ਮੈਨੂੰ ਤਾਂ ਪਤਾ ਨਹੀਂ ਸੀ ਵੀ ਇਹ ਜੈਨੇਟਿਕ ਟੈਸਟ ਹੁੰਦੇ ਨੇ।
ਹੂੰ ਹੂੰ
ਜਦੋਂ ਮੈਂ ਸਰਚ ਮਾਰੀ, ਉਹਦੇ ਵਿੱਚ ਇੱਦਾਂ ਸੀ ਵੀ ਬੱਚੇ ਦੀਆਂ ਆਈਜ਼ ਬ੍ਰਾਈਟ ਹੁੰਦੀਆਂ, ਫੇਸ ਬਹੁਤ ਅਟਰੈਕਟਿਵ ਹੁੰਦਾ, ਤੇ ਇੱਕ ਸਪੌਂਟੇਨੀਅਸ ਆਪਣੀ ਟੰਗ ਨੂੰ ਹਿਲਾਈ ਜਾਂਦੇ ਨੇ, ਇੱਕ ਥੋੜਾ ਪੇਟ ਇਹਨਾਂ ਦਾ ਉੱਚਾ ਤੇ ਗੋਲ ਟਾਈਪ ਹੁੰਦਾ।
ਹੂੰ ਹੂੰ
ਵੀ ਇਸ ਤੋਂ ਮੈਨੂੰ ਲੱਗਾ ਵੀ ਇਹ ਸਾਰੇ ਸਿੰਪਟਮ ਤਾਂ ਇਬਾਦਤ 'ਚ ਹੈਗੇ ਨੇ।
ਹੂੰ ਹੂੰ
ਥੋੜਾ ਮੈਨੂੰ ਡਾਊਟ ਸੀ ਮਨ 'ਚ, ਪਰ ਕਿਤੇ ਨਾ ਕਿਤੇ ਇਹ ਵੀ ਸੀ ਪਰਮਾਤਮਾ ਸਭ ਕੁਝ ਝੂਠ ਹੋ ਜੇ ਵੀ ਸਿੰਪਟਮ ਰਲ ਹੈ ਪਰ ਰਿਪੋਰਟ ਸਹੀ ਆ ਜੇ, ਪਰ ਨਹੀਂ, ਇਹਦੇ ਸਿੰਪਟਮ ਸਾਰੇ ਉਹ ਸੀ ਜੋ ਉਹਦੇ 'ਚ ਲਿਖੇ, ਉਹ ਇਹਦੇ ਵਿੱਚ ਸੀ।
ਹੂੰ
ਤੇ ਥੋੜੇ ਦਿਨਾਂ ਬਾਅਦ ਸਾਨੂੰ ਪਤਾ ਲੱਗ ਗਿਆ ਵੀ ਇਹਨੂੰ ਸੇਮ ਡਿਜ਼ੀਜ਼ ਹੀ ਹੈ।
ਹੂੰ ਤੇ ਡਾਕਟਰ ਨੇ ਤੁਹਾਨੂੰ ਫੋਨ ਤੇ ਇਨਫੋਰਮ ਕਰਤਾ ਸੀਗਾ ਕਿ ਬੱਚੇ ਨੂੰ ਇਹੋ ਜਿਹੀ ਪ੍ਰੋਬਲਮ ਹੈ, ਜਾਂ ਫਿਰ ਸਪੈਸ਼ਲੀ ਤੁਹਾਨੂੰ ਬੁਲਾਇਆ?
ਹਾਂਜੀ
ਕਿਉਂਕਿ ਇਹਦਾ ਟੈਸਟ ਪੰਜਾਬ ਦੇ ਵਿੱਚ ਵੀ ਕਿਤੇ ਨਹੀਂ ਹੁੰਦਾ, ਇਹਦੇ ਲਈ ਬੈਂਗਲੌਰ ਜਾਣਾ ਪੈਂਦਾ ਜੋ ਸਪੈਸ਼ਲ ਰਿਪੋਰਟਸ ਨੇ।
ਹਾਂਜੀ ਹਾਂਜੀ ਇਹਦਾ ਪੰਜਾਬ 'ਚ ਨਹੀਂ ਹੁੰਦਾ, ਬੈਂਗਲੌਰ ਜਾਣਾ ਪੈਂਦਾ।
ਜੀ।
ਇੱਕੀ ਟੂ ਪੱਚੀ ਡੇਜ਼ ਬਾਅਦ ਇਹ ਰਿਪੋਰਟ ਆਉਂਦੀ ਆ। ਡਾਕਟਰ ਸਾਹਿਬ ਮੈਂ ਇੱਦਾਂ ਫੋਨ ਤੇ ਨਹੀਂ ਦੱਸਦੇ ਸੀ, ਇੱਕ ਦੋ ਵਾਰੀ ਕਾਲ ਕੀਤੀ ਵੀ ਉਹ ਕਹਿੰਦੇ ਨਹੀਂ ਤੁਸੀਂ ਇੱਥੇ ਆਓ ਫਿਰ ਤੁਹਾਡੇ ਨਾਲ ਗੱਲ ਕਰਾਂਗੇ, ਕਿਉਂਕਿ ਸੈਂਸਿਟਿਵ ਇਸ਼ੂ ਉਹਨਾਂ ਨੂੰ ਦਾ ਪੇਰੈਂਟਸ ਇੱਕੇ ਵਾਰੀ ਹਾਂਜੀ ਹਾਂਜੀ ਨਹੀਂ, ਫਿਰ ਉਹਨਾਂ ਸਾਨੂੰ ਆਪਣੇ ਹਸਪੀਟਲ ਸੱਦ ਕੇ ਦੱਸਿਆ ਸੀ ਵੀ ਆਹ ਚੀਜ਼ ਆ ਕਿ ਤੁਸੀਂ ਇਹਦੇ ਇਲਾਜ ਹੀ ਹੈਗਾ ਵੀ ਇੱਕ ਨਹੀਂ ਵੀ ਹੈਗਾ, ਉਹ ਦੋਨੇ ਚੀਜ਼ਾਂ ਕਿ ਇੰਨਾ ਜ਼ਿਆਦਾ ਮਹਿੰਗਾ ਵੀ ਜਿਹੜਾ ਬੱਚਾ ਕਰਵਾ ਵੀ ਨਹੀਂ ਸਕਦੇ।
ਹੂੰ ਸਮਝਣਗੇ ਨਹੀਂ, ਕਿਉਂਕਿ ਬਹੁਤ ਚੀਜ਼ਾਂ ਹੁੰਦੀਆਂ ਨੇ। ਹੂੰ ਹੂੰ ਹੂੰ
ਪਰ ਉਹ ਕਹਿੰਦੇ ਸੀ ਸਾਡਾ ਬਸ ਦੱਸਣਾ ਹੈ, ਬਾਕੀ ਅੱਗੇ ਤੁਹਾਡੀ ਮ- ਤੁਸੀਂ ਕਰ ਸਕਦੇ ਹੋ, ਕਰਵਾ ਲਓ।
ਜੀ। ਹੂੰ ਤੇ ਰਿਪੋਰਟਸ ਕਦੋਂ ਆਈਆਂ ਨੇ ਇਹਦੀਆਂ?
ਤੇ ਫਿਰ ਰਿਪੋਰਟਸ ਮਈ ਦੇ ਫਸਟ ਵੀਕ ਆ ਗਈਆਂ ਸੀ ਇਹਦੀਆਂ। ਫਿਰ ਉਸ ਤੋਂ ਬਾਅਦ ਅਸੀਂ ਅ, ਦਿੱਲੀ ਚਲੇ ਗਏ ਸੀ, ਉੱਥੇ ਦਿਖਾਇਆ।
ਹੂੰ ਹੂੰ ਹੂੰ
ਉਹਨਾਂ ਨੇ ਸਾਰਾ ਦੇਖ ਕੇ ਰਿਪੋਰਟਸ ਉਹੀ ਦੇਖ ਕੇ ਉਹਨੇ ਕਿਹਾ ਸੀ ਵੀ ਨਹੀਂ ਇਹਨੂੰ ਐਸ ਐਮ ਏ ਟਾਈਪ ਵਨ ਹੀ ਆ।
ਹੂੰ
ਫਿਰ ਅਸੀਂ ਉੱਥੋਂ ਹੀ ਫਿਰ ਕਰਾਊਡ ਫੰਡਿੰਗ ਦਾ ਉਹਨਾਂ ਨੇ ਸਾਨੂੰ ਜਿਵੇਂ ਥੋੜ੍ਹਾ ਆਈਡੀਆ ਦੇ ਦਿੱਤਾ ਸੀ।
ਹੂੰ
ਫਿਰ ਅਸੀਂ ਇੰਪੈਕਟ ਗੁਰੂ ਪਲੇਟਫਾਰਮ ਦੇ ਜ਼ਰੀਏ ਫਿਰ ਕਰਾਊਡ ਫੰਡਿੰਗ ਕਰਨ ਦਾ ਸੋਚਿਆ ਵੀ ਇੱਦਾਂ ਹੱਥ 'ਤੇ ਹੱਥ ਧਰ ਕੇ ਬੈਠੇ ਹਾਂ ਵੀ ਬੱਚੇ ਨੂੰ ਪਲ ਪਲ ਮਰਦੇ ਤਾਂ ਨਹੀਂ ਵੇਖ ਸਕਦੇ।
ਹੂੰ
ਫਿਰ ਸਾਨੂੰ ਅਸੀਂ ਐਫਰਟ ਕਰਾਂਗੇ, ਬਾਕੀ ਪਰਮਾਤਮਾ ਨੇ ਸਾਥ ਦਿੱਤਾ ਜ਼ਰੂਰ ਇਸ ਇੰਜੈਕਸ਼ਨ ਦੀ ਕੀਮਤ ਜੁਟਾ ਪਾਵਾਂਗੇ।
ਹੂੰ ਤੇ ਜਦੋਂ ਤੁਸੀਂ ਸਟਾਰਟਿੰਗ ਦੇ ਵਿੱਚ ਆਪਣੇ ਟੈਸਟ ਕਰਾਏ ਸੀ, ਡਿਊਰਿੰਗ ਪ੍ਰੈਗਨੈਂਸੀ ਟੈਸਟ ਕਰਾਏ ਤੇ, ਕਿਉਂਕਿ ਰੈਗੂਲਰ ਚੈੱਕਅਪ ਹੁੰਦਾ ਰਹਿੰਦਾ ਇੱਕ ਫੀਮੇਲ ਦਾ, ਕਿ ਉਸ ਟਾਈਮ ਸਾਰੇ ਰਿਪੋਰਟਸ ਨਾਰਮਲ ਆ ਰਹੀਆਂ ਸੀ ਕਿ ਬੱਚਾ ਬਿਲਕੁਲ ਹੈਲਦੀ ਹੈ?
ਹਾਂਜੀ ਹਾਂਜੀ
ਉਸ ਟਾਈਮ ਸਾਰੀ ਰਿਪੋਰਟਸ ਵਧੀਆ ਆ ਰਹੀਆਂ ਸੀ?
ਹਾਂਜੀ, ਉਸ ਟਾਈਮ ਵਧੀਆ ਸਾਰਾ ਕੁਝ ਨਾਰਮਲ ਸੀ, ਮੇਰੀ ਪ੍ਰੈਗਨੈਂਸੀ ਬਿਲਕੁਲ ਨਾਰਮਲ ਸੀ, ਕਿਉਂਕਿ ਜਦੋਂ ਫੈਮਿਲੀ ਹਿਸਟਰੀ ਹੋਵੇ ਆਪਾਂ ਉਦੋਂ ਡਾਕਟਰ ਕੋਲ ਗੱਲ ਕਰਦੇ ਵੀ ਸਾਡੀ ਫੈਮਿਲੀ 'ਚ ਆਹ ਹਿਸਟਰੀ ਆ ਵੀ ਤੁਸੀਂ ਇਸ ਚੀਜ਼ ਦਾ ਤੁਸੀਂ ਧਿਆਨ ਰੱਖਿਓ।
ਬਿਲਕੁਲ। ਹੂੰ
ਤੇ ਸਾਡੇ ਤਾਂ ਇੱਦਾਂ ਕੋਈ ਫੈਮਿਲੀ ਹਿਸਟਰੀ ਨਹੀਂ ਸੀ ਹੈਗੀ, ਨਾ ਮੇਰੇ ਪੇਰੈਂਟਸ ਪਿੱਛੇ ਸੀ, ਨਾ ਇਨ-ਲਾਜ਼ ਦੇ ਵਿੱਚ ਕਿਸੇ ਨੂੰ ਸੀ।
ਹੂੰ
ਪਰ ਇਹਦੇ ਟੈਸਟ ਹੀ ਹੁੰਦੇ ਨੇ, ਜੈਨੇਟਿਕ ਟੈਸਟ ਹੁੰਦੇ ਨੇ, ਇਹ ਸਾਨੂੰ ਥ੍ਰੀ ਮੰਥਸ ਤੋਂ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਤੁਹਾਡੇ ਬੱਚੇ ਨੂੰ ਐਸ ਐਮ ਏ ਹੈਗਾ ਕਿ ਨਹੀਂ ਹੈਗਾ, ਪਰ ਸਾਨੂੰ ਨਹੀਂ ਸੀ ਪਤਾ।
ਹੂੰ ਹੂੰ ਬਟ ਉਹੀ ਚੀਜ਼ ਹੈ ਕਿ ਸਾਨੂੰ ਲੋਕਾਂ ਦੇ ਵਿੱਚ ਉਨੀ ਜ਼ਿਆਦਾ ਨੌਲੇਜ ਨਹੀਂ ਹੈ, ਕਿਉਂਕਿ ਬਹੁਤ ਰੇਅਰ ਡਿਸਆਰਡਰ।
ਹਾਂਜੀ
ਅਗਰ ਅਸੀਂ ਡਿਸਆਰਡਰ ਦੀ ਗੱਲ ਕਰੀਏ ਤੇ ਦਸ ਹਜ਼ਾਰ ਪਿੱਛੋਂ ਇੱਕ ਬੱਚਾ ਇਸ ਬਿਮਾਰੀ ਦੇ ਨਾਲ ਜੋ ਹੈ ਗ੍ਰਸਤ ਹੁੰਦਾ ਹੈ। ਤੇ ਜੇਕਰ ਹੁਣ ਅਸੀਂ ਗੱਲ ਕਰੀਏ ਜਦੋਂ ਟੈਸਟ ਦੇ ਬਾਰੇ ਸਾਰੀ ਚੀਜ਼ਾਂ ਹੋ ਗਈਆਂ, ਏਮਸ ਦੇ ਵਿੱਚ ਤੁਸੀਂ ਗਏ, ਉਸ ਤੋਂ ਬਾਅਦ ਕੀ ਕੁਝ ਉਹਨਾਂ ਨੇ ਅੱਗੇ ਦਾ ਪ੍ਰੋਸੀਜਰ ਦੱਸਿਆ? ਕਰਾਊਡ ਫੰਡਿੰਗ ਤਾਂ ਇੱਕ ਪਾਰਟ ਹੋ ਜਾਂਦਾ ਹੈ ਉਹਦਾ, ਤੇ ਹੋਰ ਕੀ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਹੈਲਪ ਕਰ ਸਕਣਗੀਆਂ?
ਹਾਂਜੀ
ਕਿਉਂਕਿ ਅਸੀਂ ਅੱਜ ਇਸ ਮੰਚ ਤੇ ਅਗਰ ਬੈਠੇ ਹਾਂ, ਸਾਡਾ ਸਭ ਦਾ ਇੱਕੋ ਹੀ ਮਕਸਦ ਹੈ ਕਿ ਇਬਾਦਤ ਨੂੰ ਉਹ ਇੰਜੈਕਸ਼ਨ ਛੇਤੀ ਤੋਂ ਛੇਤੀ ਜਿਹੜਾ ਉਹ ਮਿਲ ਸਕੇ, ਤਾਂ ਕਿ ਇਹ ਬਾਕੀ ਬੱਚਿਆਂ ਵਾਂਗੂ ਜਿਹੜੀ ਇੱਕ ਨਾਰਮਲ ਜ਼ਿੰਦਗੀ ਬਿਤਾ ਸਕੇ।
ਜੀ, ਉਹਨਾਂ ਨੇ ਇਹੀ ਵੀ ਵੀ ਇਹਨੂੰ ਕਿਹਾ ਵੀ ਇਹਨੇ ਇੱਕ ਤਾਂ ਵੀ ਜਿਵੇਂ ਭੀੜ ਭਾੜ ਵਾਲੇ ਇਲਾਕੇ ਤੋਂ ਦੂਰ ਰੱਖਣਾ ਜੀ, ਵੀ ਕਿਉਂਕਿ ਇਸ ਬੱਚਿਆਂ ਨੂੰ ਇਹਨਾਂ ਦੀ ਇਮਿਊਨਿਟੀ ਵੀਕ ਹੁੰਦੀ ਹੈ, ਇਹਨਾਂ ਨੂੰ ਇਨਫੈਕਸ਼ਨ ਦਾ ਡਰ ਹੁੰਦਾ ਜੀ, ਵੀ ਉਹ ਤੁਸੀਂ ਬਚਾ ਕੇ ਰੱਖਣਾ।
ਹੂੰ ਜੀ।
ਪਰ ਹੁਣ ਅਸੀਂ ਵੀ ਜਿਵੇਂ ਜਿਵੇਂ ਇਸ ਤਰ੍ਹਾਂ ਦੇ ਪਲੇਟਫਾਰਮ 'ਤੇ ਆਉਣ ਲਈ ਵੀ ਸਾਨੂੰ ਬੱਚਾ ਵੀ ਨਾਲ ਲਿਆਉਣਾ ਪੈਂਦਾ, ਕਿਉਂਕਿ ਉਹ ਜੇ ਅਸੀਂ ਬੱਚਾ ਨਹੀਂ ਨਾਲ ਲਿਆਉਂਦੇ ਫਿਰ ਲੋਕ ਆਖਣਗੇ ਵੀ ਹਾਂ ਵੀ ਇਕੱਲੇ ਲੱਗਦੇ ਵੀ ਬੱਚਾ ਤਾਂ ਹੈ ਨਹੀਂ ਕੋਲ, ਅਤੇ ਉਸ ਉਸ ਹਿਸਾਬ ਨਾਲ ਫਿਰ ਸਾਨੂੰ ਇਹਨੂੰ ਵੀ ਨਾਲ ਲੈਣਾ ਪੈਂਦਾ ਜੀ, ਵੀ ਇਹਦੇ ਲਈ ਵੀ ਔਖਾ ਅਤੇ ਸਾਡੇ ਲਈ ਵੀ ਔਖਾ ਹੋ ਜਾਂਦਾ ਜੀ।
ਹੂੰ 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 ਤੇ ਉੱਦਾਂ ਅਗਰ ਮਿਜ਼ਾਜ ਦੀ ਗੱਲ ਕਰੀਏ, ਬੱਚੇ ਦੇ ਮਿਜ਼ਾਜ ਦੀ, ਕੁਝ ਚਿੜਚਿੜਾਪਨ ਜਾਂ ਕੁਝ ਇਦਾਂ ਓਵਰ ਦਾ ਟਾਈਮ ਤੁਸੀਂ ਕੁਝ ਦੇਖਿਆ ਬੱਚੇ ਦੇ ਵਿੱਚ ਕੁਝ ਇਦਾਂ ਦੀ ਚੇਂਜਸ ਆਏ ਹੋਣ, ਜਾਂ ਫਿਰ ਖੁਸ਼ ਮਿਜ਼ਾਜ ਰਹਿੰਦੀ ਹੈ ਹਮੇਸ਼ਾ? ਕਿਉਂਕਿ ਅਸੀਂ ਵੀ ਗੱਲ ਕਰ ਰਹੇ ਸੀ ਤਾਂ ਬੱਚੀ ਬੜੀ ਹਸਮੁਖ ਜਿਹੀ ਹੈ, ਬਹੁਤ ਹੀ ਖੁਸ਼-ਖੁਸ਼ ਰਹਿੰਦੀ ਹੈ।
ਹਾਂਜੀ, ਨਹੀਂ, ਇਹ ਵੀ ਇੱਕ ਸਿੰਪਟਮ, ਬੱਚਿਆਂ ਦਾ ਫੇਸ ਸਮਾਈਲਿੰਗ ਫੇਸ ਹੁੰਦਾ ਹੈ।
ਅੱਛਾ ਜੀ।
ਹਾਂਜੀ, ਵੈਸੇ ਤਾਂ ਕਦੀ ਕਦੀ ਥੋੜਾ ਥੋੜਾ ਕਰਦੀ ਰੀ ਰੀ, ਪਰ ਮੋਸਟਲੀ ਜਦੋਂ ਵੀ ਇਹਨਾਂ ਕੋਈ ਅਟਰੈਕਟ ਆਈਸ ਆਈ ਕੰਟੈਕਟ ਕਰੇਗਾ, ਹਮੇਸ਼ਾ ਅੱਗੋਂ ਸਮਾਈਲ ਦੇਗੀ ਤੁਹਾਨੂੰ।
ਹੂੰ
ਕੋਈ ਵੀ ਉਹ ਮਿਲੇਗਾ ਇਹਨੂੰ, ਇਹਨੇ ਅੱਗੋਂ ਸਮਾਈਲ ਜ਼ਰੂਰ ਦੇਣੀ ਹੈ।
ਹੂੰ ਤੇ ਘਰ ਦੇ ਵਿੱਚ ਕੋਈ ਹਮੇਸ਼ਾ ਇਹਦੇ ਕੋਲ ਰਹਿੰਦਾ ਹੀ ਰਹਿੰਦਾ ਹੈ?
ਹਾਂਜੀ
ਕਿਉਂਕਿ ਅਕਸਰ ਕਿਹਾ ਜਾਂਦਾ ਹੈ ਕਿ ਜੋ ਬੱਚੇ ਐਸ ਐਮ ਏ ਟਾਈਪ ਵਨ ਦੇ ਨਾਲ ਗ੍ਰਸਤ ਹੁੰਦੇ ਨੇ, ਉਹਨਾਂ ਦੀ ਜੋ ਆਵਾਜ਼ ਹੈ ਉਹ ਜ਼ਿਆਦਾ ਪ੍ਰੋਮਿਨੈਂਟ ਨਹੀਂ ਹੁੰਦੀ। ਅਗਰ ਰੋਂਦੇ ਵੀ ਹੈ ਬੱਚਾ ਤਾਂ ਸੁਣਾਈ ਨਹੀਂ ਦਿੰਦਾ ਕਈ ਵਾਰੀ।
ਹਾਂਜੀ ਹਾਂਜੀ, ਇਹਨਾਂ ਦੇ ਮਸਲ ਵੀਕ ਹੁੰਦੇ ਆ। ਮਸਲ ਵੀਕ ਕਰਕੇ ਨਾ ਤੇ ਉੱਚੀ ਖੰਘ ਸਕਦੇ ਨੇ, ਨਾ ਉੱਚੀ ਰੋ ਸਕਦੇ ਨੇ। ਇਸ ਕਰਕੇ ਵੀ ਜੇ ਰੋਂਦੀ ਵੀ ਹੋਵੇ, ਸਾਨੂੰ ਪਤਾ ਨਹੀਂ ਲੱਗਦਾ ਬਾਹਰ ਖੜ੍ਹਿਆਂ ਨੂੰ ਕਿ ਬੱਚਾ ਰੋ ਰਿਹਾ। ਤੇ ਅਸੀਂ ਮੋਸਟਲੀ ਅਸੀਂ ਇਹਦੇ ਕੋਲ ਹੀ ਰਹਿੰਦੇ ਹਾਂ, ਵੀ ਇਹਦੇ ਆਵਾਜ਼ ਘੱਟ ਹੀ ਹੁੰਦੀ ਹੈ ਬੱਚਿਆਂ ਦੀ।
ਜੀ ਬਿਲਕੁਲ। ਤੇ ਇਸ ਸਮੇਂ ਇਸ ਸਮੇਂ ਅਗਰ ਅਸੀਂ ਗੱਲ ਕਰੀਏ, ਕਿੰਨਾ ਕੁ ਕਰਾਊਡ ਫੰਡਿੰਗ ਹੋ ਗਿਆ? ਮੈਂ ਅਮਾਉਂਟ ਦੇ ਵਿੱਚ ਨਹੀਂ ਜਾਨਣਾ ਚਾਹੂੰਗੀ, ਬਟ ਮੈਂ ਜ਼ਰੂਰ ਜਾਨਣਾ ਚਾਹੂੰਗੀ ਕਿ ਜਿਸ ਤਰੀਕੇ ਦੇ ਨਾਲ ਫੰਡਿੰਗ ਹੋ ਰਹੀ ਹੈ, ਕੀ ਲੱਗਦਾ ਹੈ ਕਿ ਕਿੰਨੇ ਕੁ ਸਮੇਂ ਦੇ ਵਿੱਚ ਜੋ ਜ਼ੋਲਜੈਸਮਾ ਜੋ ਇੰਜੈਕਸ਼ਨ ਹੈ ਉਹ ਤੁਸੀਂ ਖਰੀਦ ਸਕੋਗੇ ਤੇ ਬੱਚੇ ਦੇ ਲੱਗ ਸਕੇਗਾ?
ਮੈਂ ਜਿਸ ਹਿਸਾਬ ਨਾਲ ਵੀ ਦਸ ਕੁ ਦਿਨਾਂ ਤੋਂ ਅਸੀਂ ਸ਼ੁਰੂ ਕੀਤਾ ਜੀ, ਮੈਂ ਦਸ ਦਿਨਾਂ ਦੇ ਹਿਸਾਬ ਨਾਲ ਜੇ ਅਸੀਂ ਦੇਖੀਏ ਵੀ ਫੰਡ ਜੋ ਇਕੱਠਾ ਹੋਇਆ ਸਾਡੇ ਕੋਲ, ਉਸ ਹਿਸਾਬ ਨਾਲ ਲੱਗਦਾ ਵੀ ਅਸੀਂ ਚਾਰ ਕੁ ਮਹੀਨਿਆਂ ਤੀਕਰ, ਸਾਢੇ ਤਿੰਨ ਚਾਰ ਮਹੀਨਿਆਂ ਤੀਕਰ ਵੀ ਕਵਰ ਕਰ ਸਕਦੇ ਹਾਂ। ਵੀ ਜਿਸ ਜਿਸ ਹਿਸਾਬ ਨਾਲ ਹੁਣ ਵੀ ਆਪਣੇ ਦਾਨੀ ਸੱਜਣ ਡੋਨੇਟ ਕਰ ਰਹੇ ਨੇ ਜੀ, ਜੇ ਇਸੇ ਤਰ੍ਹਾਂ ਹੀ ਚੱਲਦੇ ਰਹਿਣ ਤੇ ਅਸੀਂ ਚਾਰ ਕੁ ਮਹੀਨਿਆਂ ਤੀਕਰ ਕਵਰ ਕਰਕੇ ਤੇ ਇਬਾਦਤ ਨੂੰ ਇੰਜੈਕਸ਼ਨ ਲਗਵਾ ਸਕਦੇ ਹਾਂ ਜੀ।
ਹੂੰ ਜੀ। ਤੇ ਮੈਂ ਜ਼ਰੂਰ ਚਾਹੂੰਗੀ, ਕਿਉਂਕਿ ਇਸ ਸਮੇਂ ਤੁਹਾਨੂੰ Zee Punjab Haryana Himachal ਦੇ ਮੰਚ ਤੋਂ, ਤਿੰਨੋਂ ਹੀ ਜੋ ਸਟੇਟਸ ਨੇ ਉਹਨਾਂ ਦੇ ਮੰਚ ਤੋਂ ਲੋਕੀ ਤੁਹਾਨੂੰ ਦੇਖ ਰਹੇ ਆ, ਤੇ ਲੋਕਾਂ ਨੂੰ ਜ਼ਰੂਰ ਦੱਸ ਦਿਓ ਕਿ ਕਿਸ ਤਰੀਕੇ ਦੇ ਨਾਲ ਉਹ ਫੰਡਿੰਗ ਕਰ ਸਕਦੇ ਨੇ, ਕੀ ਕੁਝ ਪਲੇਟਫਾਰਮਸ ਜਿਹੜੇ ਨੇ ਉਹ ਇਸ ਸਮੇਂ ਫੰਡਿੰਗ ਦੇ ਨੇ।
ਮੈਮ, ਇਹ ਇੱਕ ਇੰਪੈਕਟ ਗੁਰੂ ਦੇ ਦੁਆਰਾ ਵੀ ਸੰਸਥਾ ਹੈ ਜੀ ਮੁੰਬਈ ਦੀ, ਉਹਦੇ ਥਰੂ ਉਹ ਜਾ ਕੇ ਸਕੈਨਰ ਤੋਂ ਜਾਂ ਯੂ ਪੀ ਆਈ ਤੋਂ ਵੀ ਉੱਥੇ ਥਰੂ ਉਹਦੇ ਥਰੂ ਪੇਮੈਂਟ ਕਰ ਸਕਦੇ ਆ ਜੀ।
ਹੂੰ
ਵੀ ਸਾਡਾ ਕੋਈ ਨਿੱਜੀ ਅਕਾਊਂਟ ਨਹੀਂ ਜੀ, ਇਹ ਸਿਰਫ ਇੱਕ ਇੰਪੈਕਟ ਗੁਰੂ ਸੰਸਥਾ ਹੈ ਜੀ, ਜੋ ਸਾਨੂੰ ਵੀ ਇਹ ਪੈਸੇ ਇਕੱਠੇ ਕਰਕੇ ਸਾਨੂੰ ਇੰਜੈ ਜਦੋਂ ਅਮਾਊਂਟ ਇਕੱਠੀ ਹੋ ਜੂਗੀ, ਉਹ ਸਾਨੂੰ ਇੰਜੈਕਸ਼ਨ ਲਗਵਾਉਣ 'ਚ ਵੀ ਉਹਨਾਂ ਨੇ ਉਸ ਕੰਪਨੀ ਨੂੰ ਪੇਮੈਂਟ ਦੇਣੀ ਹੈ ਜੀ।
ਹੂੰ ਹੂੰ
ਪੇਮੈਂਟ ਦੇ ਕੇ ਇੰਜੈਕਸ਼ਨ ਲੈ ਕੇ ਅਸੀਂ ਏਮਸ ਤੋਂ ਫਿਰ ਇੰਜੈਕਸ਼ਨ ਲਗਵਾ ਸਕਦੇ ਹਾਂ।
ਜੀ, ਤੇ ਇਸ ਸਮੇਂ ਬੱਚੇ ਦਾ ਇਲਾਜ ਏਮਸ ਨਿਊ ਦਿੱਲੀ ਤੋਂ ਚੱਲ ਰਿਹਾ ਹੈ?
ਹਾਂਜੀ, ਉਹਨਾਂ ਤੋਂ ਹੀ ਚੱਲ ਰਿਹਾ ਜੀ ਉੱਥੋਂ, ਮੈਡਮ ਉਹਨਾਂ ਤੋਂ, ਸ਼ਫਾਲੀ ਉਹਨਾਂ ਤੋਂ।
ਜੀ, ਤੇ ਮੈਂ ਜ਼ਰੂਰ ਚਾਹੂੰਗੀ ਕਿ ਕਿਉਂਕਿ ਇੱਕ ਕਨਫਿਊਜ਼ਨ ਲੋਕਾਂ ਦੇ ਵਿੱਚ ਹੈ, ਉਹ ਸਕੈਨਰ ਜਿਹੜਾ ਤੁਸੀਂ ਸ਼ੇਅਰ ਕੀਤਾ ਹੈ, ਲੋਕੀ ਉਹਦੇ ਤੇ ਡਾਇਰੈਕਟ ਪੇਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਕੁਝ ਪੇਮੈਂਟ ਜਿਹੜੀਆਂ ਵਾਪਸ ਵੀ ਹੋ ਰਹੀਆਂ ਨੇ, ਉਹਦੇ ਬਾਰੇ ਥੋੜਾ ਜਿਹਾ ਦੱਸ ਦਿਓ ਤਾਂ ਕਿ ਉਹ ਕਨਫਿਊਜ਼ਨ ਥੋੜੀ ਦੂਰ ਹੋ ਜਾਵੇ।
ਮੈਮ, ਉਹ ਜੋ ਸਕੈਨਰ ਹੈ ਨਾ, ਸਕੈਨਰ ਕਈ ਬ ਕਈ ਬੰਦੇ ਇਸ ਤਰ੍ਹਾਂ ਕਰ ਰਹੇ ਵੀ ਗੂਗਲ ਪੇ ਜਾਂ ਪੇਟੀਐਮ 'ਤੇ ਜਾ ਕੇ ਉਹ ਸਕੈਨ ਕਰ ਰਹੇ ਆ ਜੀ।
ਜੀ।
ਉਹ ਉੱਥੇ ਸਕੈਨ ਨਹੀਂ ਹੋਊਗਾ ਜੀ। ਉਹ ਜੋ ਆਪਾਂ ਫੋਨ 'ਤੇ ਸਕੈਨਰ ਹੈ ਜੀ, ਫੋਨ ਤੋਂ ਸਕੈਨ ਕਰਕੇ ਫਿਰ ਇੰਪੈਕਟ ਗੁਰੂ ਦੇ ਲਿੰਕ 'ਤੇ ਜਾਊਗਾ ਜੀ।
ਹੂੰ
ਫਿਰ ਉਹ ਅਗਾਂਹ ਅੱਗੇ ਡੋਨੇਸ਼ਨ ਕਰਕੇ ਜੀ, ਜਦੋਂ ਡੋਨੇਟਨ ਡੋਨੇਸ਼ਨ ਦਾ ਆਊਗਾ ਜੀ, ਥੱਲੇ U P I I D ਵੀ ਦਿੱਤੀ ਹੋਈ ਹੈ ਜੀ। ਕੋਈ ਯੂ ਪੀ ਆਈ ਤੋਂ ਵੀ ਕਰ ਸਕਦਾ ਜਾਂ ਸਿੱਧਾ ਡੋਨੇਸ਼ਨ ਕਰਕੇ ਆਪਦੇ ਬੈਂਕ ਡਿਟੇਲ ਭਰ ਕੇ ਵੀ ਕਰ ਸਕਦਾ ਜੀ।
ਹੂੰ
ਇੱਕ ਉਹਦੇ ਵਿੱਚ ਇਹ ਹੈ ਜੀ, ਇਹ ਆਰ ਬੀ ਐਲ ਦਾ ਅਕਾਊਂਟ ਹੈ ਜੀ। ਉਹਦੇ ਵਿੱਚ ਜੋ I F C code ਥੱਲੇ ਦਿੱਤਾ ਗਿਆ ਜੀ, ਉਹਦੇ ਤੋਂ ਐਨ ਤੋਂ ਬਾਅਦ ਜ਼ੀਰੋ ਹੈ ਜੀ।
ਹੂੰ
ਵੀ ਜਿਹੜਾ I F C code ਦਾ ਪੰਜਵਾਂ ਅੱਖਰ ਹੈ ਜੀ, ਉਹ ਜ਼ੀਰੋ ਹੈ। ਕੋਈ ਕਈ ਬੰਦੇ ਉਹਦੇ ਵਿੱਚ ਨਾ ਉਹ ਲਿਖ ਲੈਂਦੇ ਆ ਜੀ, ਉਹ ਲਿਖਣ ਨਾਲ ਉਹ ਪੇਮੈਂਟ ਹੋ ਨਹੀਂ ਰਹੀਆਂ ਜੀ।
ਹੂੰ ਜੀ।
ਇਹ ਹੈ ਜੀ ਮੇਨ ਤਾਂ ਜੀ।
ਗੁਰਜੀਤ ਜੀ, ਕਿਉਂਕਿ ਪੇਰੈਂਟਸ ਦੀ ਅਸੀਂ ਪਹਿਲਾਂ ਵੀ ਗੱਲ ਕੀਤੀ ਕਿ ਸਕੈਨਿੰਗ ਬਹੁਤ ਜ਼ਰੂਰੀ ਹੈ, ਤੁਸੀਂ ਜਿਸ ਤਰੀਕੇ ਦੇ ਨਾਲ ਦੱਸ ਰਹੇ ਸੀ, ਐਂਡ ਕਿਉਂਕਿ ਤਿੰਨ ਮਹੀਨੇ ਬਾਅਦ ਜੋ ਜੈਨੇਟਿਕਸ ਵੀ ਬੱਚਿਆਂ ਦੇ ਹੁਣ ਚੈੱਕ ਕਰਾਉਣੇ ਚਾਹੀਦੇ ਨੇ, ਕਿਉਂਕਿ ਬਹੁਤ ਰੇਅਰ ਡਿਸਆਰਡਰ ਹੈ, ਬਟ ਅੱਜ ਕੱਲ ਜੋ ਇਹਦੇ ਨੰਬਰਸ ਨੇ ਉਹ ਕਿਤੇ ਨਾ ਕਿਤੇ ਵੱਧ ਰਹੇ ਨੇ, ਤੇ ਕੀ ਕੁਝ ਤੁਸੀਂ ਪੇਰੈਂਟਸ ਨੂੰ ਕਹਿਣਾ ਚਾਹੋਗੇ, ਕੀ ਕੁਝ ਸਪੈਸ਼ਲੀ ਉਹ ਔਰਤਾਂ ਜੋ ਇਸ ਸਮੇਂ ਪ੍ਰੈਗਨੈਂਟ ਨੇ ਬੱਚਿਆਂ ਦੇ ਨਾਲ, ਉਹਨਾਂ ਨੂੰ ਕੀ ਕੁਝ ਕਹਿਣਾ ਚਾਹੋਗੇ?
ਮੈਂ ਤੇ ਇਹ ਕਹਿਣਾ ਚਾਹੂੰਗੀ ਕਿ ਜੈਨੇਟਿਕ ਟੈਸਟ ਹੋ ਜਾਂਦੇ ਆ ਥ੍ਰੀ ਮੰਥਸ ਤੋਂ ਪਹਿਲਾਂ ਹੀ। ਤੁਸੀਂ ਜੇ ਡਾਕਟਰ ਤੁਹਾਨੂੰ ਨਹੀਂ ਕਹਿ ਰਹੇ, ਤੁਸੀਂ ਪਲੀਜ਼ ਜੈਨੇਟਿਕ ਟੈਸਟ ਕਰਵਾ ਲਓ। S M A S M A spinal muscular atrophy ਬਾਰੇ ਦੱਸ ਕੇ ਤੁਸੀਂ ਪਹਿਲਾਂ ਕਰਵਾ ਸਕਦੇ ਹੋ। ਇਹ ਜ਼ਰੂਰੀ ਨਹੀਂ ਹੈ ਕਿ ਤੁਹਾਡੀ ਫੈਮਿਲੀ ਹਿਸਟਰੀ 'ਚ ਨਹੀਂ ਹੈਗਾ ਵੀ ਤੁਹਾਨੂੰ ਨਹੀਂ ਹੋਏਗਾ, ਵੀ ਸਾਡੀ ਤਾਂ ਫੈਮਿਲੀ ਹਿਸਟਰੀ 'ਚ ਨਹੀਂ ਸੀ ਹੈਗਾ, ਸਾਡੇ ਬੱਚੇ ਨੂੰ ਫਿਰ ਵੀ ਹੋ ਗਿਆ। ਇਹ ਫਾਲਟੀ ਜੀਨਸ ਹੁੰਦੇ ਨੇ, ਕਿਸ ਟਾਈਮ ਕਿਸ ਬੱਚੇ ਤੇ ਇਹਨਾਂ ਨੇ ਅਟੈਕ ਕਰਨਾ ਕਿਸੇ ਨੂੰ ਨਹੀਂ ਪਤਾ।
ਜੀ ਬਿਲਕੁਲ। ਸਰ, ਤੁਸੀਂ ਕੁਝ ਇਹਦੇ 'ਚ ਐਡ ਆਨ ਕਰਨਾ ਚਾਹੋ ਪਲੀਜ਼?
ਬਸ ਜੀ ਇਹੀ ਕਹਿਣਾ ਚਾਹੂੰਗਾ ਵੀ ਭਾਵੇਂ ਡਾਕਟਰ ਤੁਹਾਨੂੰ ਆਪਾਂ ਬਾਕੀ ਟੈਸਟ ਕਰਵਾ ਲੈਂਦੇ ਹਾਂ, ਕਿਉਂਕਿ ਬੱਚਿਆਂ ਦੇ ਹਾਰਟ ਦਾ, ਲੰਗਸ ਦਾ, ਜਿਵੇਂ ਬ੍ਰੇਨ ਦਾ ਵੀ ਇਹ ਤਕਰੀਬਨ ਆਪਣੇ ਮੇਨ ਇਹੀ ਹੁੰਦੇ ਜੀ, ਪ੍ਰੈਗਨੈਂਸੀ 'ਚ ਟੈਸਟ ਆਪਾਂ ਕਰਵਾ ਲੈਂਦੇ ਹਾਂ।
ਹੂੰ
ਪਰ ਇਹ ਜਿਹੜਾ ਜੈਨੇਟਿਕ ਡਿਜ਼ੀਜ਼ ਵਾਲਾ ਵੀ ਹੁਣ ਅੱਗੇ ਤੋਂ ਵੀ ਜਿਹੜਾ ਵੀ ਮੇਰੇ ਵੀਰ ਭਰਾ ਜੀ ਵੀ ਉਹ ਇਹ ਟੈਸਟ ਜ਼ਰੂਰ ਕਰਵਾਉਣ, ਕਿਉਂਕਿ ਉਦੋਂ ਬਾਅਦ ਇਹਦਾ ਇਲਾਜ ਨਹੀਂ ਹੈ।
ਹੂੰ ਹੂੰ
ਕਿਉਂਕਿ ਉਸ ਤੋਂ ਬਾਅਦ ਜੇ ਆਪਦੇ ਦਿਮਾਗ 'ਤੇ ਵੀ ਜਿਵੇਂ ਬੰਦਾ ਸਰਵਾਈਵ ਨਹੀਂ ਕਰ ਪਾਉਂਦਾ ਵੀ ਜਦੋਂ ਉਹ, ਕਿਉਂਕਿ ਇੱਕ ਤਾਂ ਖੁਸ਼ੀ ਉਹ ਬੱਚ ਬੰਦੇ ਨੂੰ ਖੁਸ਼ੀ ਮਿਲੀ ਹੁੰਦੀ ਆ, ਇੱਕ ਅੱਗੋਂ ਜਦੋਂ ਖੁਸ਼ੀ ਮਿਲਦੀ, ਅੱਗੋਂ ਇਸ ਤਰ੍ਹਾਂ ਦੀ ਬਿਮਾਰੀ ਬੱਚੇ 'ਚ ਨਿਕਲ ਆਵੇ, ਉਹ ਬੱਚਾ ਬੰਦਾ ਥੋੜ੍ਹਾ ਜਿਹਾ ਵੀ ਮੈਂਟਲੀ ਅਪਸੈਟ ਹੋ ਜਾਂਦਾ ਜੀ।
ਜੀ ਜੀ ਬਿਲਕੁਲ।
ਹਾਂਜੀ।
ਤੇ ਮੈਂ Zee Punjab Haryana Himachal ਦੇ ਮੰਚ ਤੋਂ ਮੈਂ ਸਾਰਿਆਂ ਨੂੰ ਹੀ ਦਰਖਾਸਤ ਕਰੂੰਗੀ ਕਿ ਅੱਗੇ ਵੱਧ ਕੇ ਆਣ, ਇਸ ਨੰਨੀ ਜਾਨ ਦੀ ਜੋ ਜ਼ਿੰਦਗੀ ਹੈ ਉਹ ਤੁਹਾਡੇ ਹੱਥ ਦੇ ਵਿੱਚ ਹੈ, ਕਿਉਂਕਿ ਫੈਮਿਲੀ ਦੇ ਕੋਲ ਡੋਨੇਸ਼ਨਸ ਬਹੁਤ ਜ਼ਿਆਦਾ ਆ ਰਹੀਆਂ ਨੇ। ਸਾਡੀ Zee Punjab Haryana Himachal ਦੀ ਟੀਮ ਦੇ ਵੱਲੋਂ ਵੀ ਇਹ ਉਪਰਾਲਾ ਕੀਤਾ ਜਾ ਰਿਹਾ, ਸਟਾਫ ਦੇ ਵੱਲੋਂ ਵੀ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਜਿੰਨੀ ਵੱਧ ਤੋਂ ਵੱਧ ਮਦਦ ਹੋ ਸਕੇ ਉਹ ਅਸੀਂ ਕਰੀਏ। ਮੈਂ ਉਮੀਦ ਕਰਦੀ ਹਾਂ ਕਿ ਇਸ ਪਲੇਟਫਾਰਮ ਤੋਂ ਮੈਸੇਜ ਤੁਹਾਡੇ ਤੱਕ ਸਭ ਤੱਕ ਜਾਊਗਾ ਐਂਡ ਤੁਸੀਂ ਵੀ ਅੱਗੇ ਵੱਧ ਕੇ ਜਿਹੜੇ ਵੱਧ ਚੜ੍ਹ ਕਰ ਇਸ ਬੱਚੇ ਦੀ ਮਦਦ ਕਰੋਗੇ ਐਂਡ ਜਿੰਨੀ ਜ਼ਿਆਦਾ ਜਾਗਰੂਕਤਾ ਹੋਵੇਗੀ ਐਸਐਮਏ ਡਿਜ਼ੀਜ਼ ਦੇ ਬਾਰੇ, ਉਹ ਤੁਹਾਨੂੰ ਤੁਹਾਡੇ ਤੱਕ ਪਹੁੰਚੂਗੀ ਐਂਡ ਤੁਸੀਂ ਅਵੇਅਰ ਰਹੋਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਜੈਨੇਟਿਕ ਡਿਸਆਰਡਰ ਜਿਹੜੇ ਨੇ, ਉਹਨਾਂ ਨੂੰ ਪਹਿਲਾਂ ਹੀ ਜੋ ਸਕੈਨ ਕਰਕੇ ਕਿਤੇ ਨਾ ਕਿਤੇ ਬਚਾਇਆ ਜਾ ਸਕੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤਾਂ ਅਸੀਂ ਉਮੀਦ ਕਰਦੇ ਹਾਂ ਕਿ ਕਰਾਊਡ ਫੰਡਿੰਗ ਦੇ ਵਿੱਚ ਜੋ ਤੁਹਾਡੇ ਕੋਲ ਫੰਡਸ ਆ ਰਹੇ ਨੇ, ਉਹਨਾਂ ਦੇ ਨਾਲ ਨਾਲ ਜੋ ਲੋਕੀ ਤੁਹਾਨੂੰ ਦੇਖ ਰਹੇ ਨੇ, ਉਹ ਵੱਧ ਚੜ੍ਹ ਕੇ ਹਿੱਸਾ ਕਰਨ, ਤਾਂ ਕਿ ਅਸੀਂ ਇਬਾਦਤ ਦੀ ਜੋ ਜਾਨ ਹੈ ਉਹ ਛੇਤੀ ਤੋਂ ਛੇਤੀ ਬਚਾ ਸਕੀਏ ਐਂਡ ਉਹ ਇੰਜੈਕਸ਼ਨ ਜਿਹੜਾ ਜੋ ਤੁਸੀਂ ਕਿੰਨੇ ਸਮੇਂ ਤੋਂ ਕੋਸ਼ਿਸ਼ ਕਰ ਰਹੇ ਹੋ ਉਹਨੂੰ ਲਗਵਾਉਣ ਦੀ, ਉਹ ਬਹੁਤ ਛੇਤੀ ਲੱਗ ਸਕੇ। ਸਤਿ ਸ਼੍ਰੀ ਅਕਾਲ।